ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਆਪ ਜੋ ਓਬਰਾਏ ਸਾਹਿਬ ਐਸਪੀ ਸਿੰਘ ਵੱਲੋਂ ਜੋ ਸਾਡੇ ਬੰਡਾਲੇ ਨਗਰ ਨੂੰ ਆਹ ਰਾਸ਼ਨ ਪਹੁੰਚਾਇਆ ਗਿਆ, ਇਹਨਾਂ ਨੰਬਰਵਾਰੀ ਵੰਡਿਆ ਹੈ, ਇਹਨਾਂ ਦਾ ਬਹੁਤ ਬਹੁਤ ਹੀ ਧੰਨਵਾਦ ਕਰਦੇ ਹਾਂ। ਅੱਗੇ ਤੋਂ ਹੀ ਓਬਰਾਏ ਸਾਹਿਬ ਨੂੰ ਬੇਨਤੀ ਕਰਦੇ ਹਾਂ, ਜਿਵੇਂ ਸਾਡੀਆਂ ਫਸਲ ਤਾਂ ਮਾਰੇ ਗਏ ਉੱਕਾ ਹੀ, ਕੋਈ ਖੁਦਾ ਦੀ ਸ਼ੈ ਨਹੀਂ, ਜ਼ਮੀਨਾਂ 'ਚ ਮਿੱਟੀ ਰੇਤਾ ਪੈ ਚੁੱਕੀ ਹੈ ਤੇ ਇਹਦੇ ਬਾਰੇ ਇਹ ਅਰਦਾਸ ਕਰਦੇ ਹਾਂ ਵੀ ਅਗਾਂਹ ਆਉਣ ਵਾਲੀਆਂ ਜੇ ਜ਼ਮੀਨਾਂ ਸਾਡੀਆਂ ਪੱਧਰ ਕੀਤੀਆਂ ਜਾਣ। ਜਿਵੇਂ ਹੀ ਬੰਨ੍ਹ ਸਾਡੇ ਅਗਲੇ ਬੰਨੇ ਰੁੜ੍ਹ ਚੁੱਕੇ ਆ, ਬੰਨ੍ਹ ਬੰਨ੍ਹ ਉਹਦੇ ਵਾਸਤੇ ਤੇਲ ਦੀ ਸਹਾਇਤਾ ਕੀਤੀ ਜਾਵੇ, ਸਾਨੂੰ ਕਣਕ ਬੀਜ ਮੁਹੱਈਆ ਕਰਾਇਆ ਜਾਵੇ, ਜੋ ਕਿ ਆਉਣ ਵਾਲਾ ਸਮਾਂ ਅਸੀਂ ਕਣਕਾਂ ਬੀਜ ਸਕੀਏ ਤੇ ਆਉਣ ਵਾਲੇ ਨਵਾਂ 10 ਮਹੀਨਿਆਂ ਜੋ ਕਣਕ ਪੱਕਣੀ ਅਸੀਂ ਪੈਰਾਂ ਸਿਰ ਹੋ ਸਕੀਏ।
ਉਹਦੇ ਵਿੱਚ ਜਿਵੇਂ ਕਿ ਪਸ਼ੂਆਂ ਦਾ ਚਾਰਾ ਆ ਜਾਂ ਸੁੱਕਾ ਰਾਸ਼ਨ ਆ, ਮੱਛਰਦਾਨੀਆਂ ਆ, ਤਰਪਾਲਾਂ ਆ, ਰਾਸ਼ਨ ਕਿੱਟਾਂ ਬਣੀਆਂ ਹੋਈਆਂ ਆ, ਉਹਦੇ ਵਿੱਚ ਨਾਲ ਨਾਲ ਨਾਸ਼ਤਾ ਕਿੱਟਾਂ, ਮੈਡੀਕਲ ਕਿੱਟਾਂ ਆ, ਹੋਰ ਵੀ ਜਿਹੜਾ ਬਹੁਤ ਹੀ ਰਾਹਤ ਸਮੱਗਰੀ ਹੈ ਜਿਹੜੀ ਉਹਨਾਂ ਵੱਲੋਂ ਹਰ ਪਿੰਡ ਦੇ ਵਿੱਚ ਪਹੁੰਚਾਈ ਜਾ ਰਹੀ ਹੈ। ਜਿੱਥੇ ਜਿੱਥੇ ਵੀ ਸਾਡੀਆਂ ਲਿਸਟਾਂ ਬਣਦੀਆਂ ਨੇ, ਅਸੀਂ ਉਹਨਾਂ ਪਿੰਡਾਂ ਦੇ ਵਿੱਚ ਸਾਡੀ ਟੀਮ ਜਿਹੜੀ ਉਹ ਪਹਿਲਾਂ ਸਰਵੇ ਕਰਕੇ ਆਉਂਦੀ ਹੈ ਤੇ ਉੱਥੇ ਫਿਰ ਉਹ ਸਮਾਨ ਪਹੁੰਚਾਇਆ ਜਾਂਦਾ ਹੈ। ਹੁਣ ਵੀ ਤੁਸੀਂ ਦੇਖ ਹੀ ਰਹੇ ਹੋ ਵੀ ਜਿਵੇਂ ਵੀ ਇੱਥੇ ਵੀ ਕਿੰਨਾ ਪਾਣੀ ਹਜੇ ਵੀ ਜਿਹੜਾ ਖੇਤਾਂ ਦੇ ਵਿੱਚ ਬਹੁਤ ਪਾਣੀ ਰੁਕਿਆ ਹੋਇਆ ਹੈ ਤੇ ਇੰਨਾ ਕੁ ਜ਼ਿਆਦਾ ਨੁਕਸਾਨ ਹੋ ਚੁੱਕਾ ਹੈ ਵੀ ਜਿਹੜਾ ਇਹਨਾਂ ਨੂੰ ਹਜੇ ਵੀ ਜਿਹੜਾ ਕਹਿ ਲਓ ਮਹੀਨਾ ਡੇਢ ਮਹੀਨਾ ਇਹਨਾਂ ਨੂੰ ਆਪਦੀਆਂ ਜ਼ਮੀਨਾਂ ਨੂੰ ਸੈੱਟ ਕਰਦਿਆਂ ਨੂੰ ਲੱਗ ਜਾਏਗਾ। ਤੇ ਡਾਕਟਰ ਐਸਪੀ ਸਿੰਘ ਓਬਰਾਏ ਜੀ ਦਾ ਸਾਰੇ ਪਿੰਡ ਵਾਲਿਆਂ ਵੱਲੋਂ, ਇੱਥੋਂ ਦੇ ਸਾਰਿਆਂ ਵੱਲੋਂ ਹੀ ਧੰਨਵਾਦ ਕੀਤਾ ਜਾਂਦਾ ਹੈ, ਸਾਡੀ ਟੀਮ ਵੱਲੋਂ ਵੀ, ਜਿਨ੍ਹਾਂ ਵੱਲੋਂ ਸਾਡੇ ਇੱਕ ਵਾਰ ਜਦੋਂ ਅਸੀਂ ਕੋਈ ਵੀ ਡਿਮਾਂਡ ਪਿੰਡ ਦੀ ਭੇਜਦੇ ਹਾਂ, ਓਬਰਾਏ ਸਰ ਅਗਲੇ ਦਿਨ ਹੀ ਸਾਨੂੰ ਸਮਾਨ ਪਹੁੰਚਦਾ ਕਰਦੇ ਹੈ। ਉਹਦੇ ਲਈ ਅਸੀਂ ਸਾਰੀ ਟੀਮ ਵੱਲੋਂ ਤੇ ਸਾਰੇ ਪਿੰਡ ਨਿਵਾਸੀਆਂ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ।